ਮਜ਼ਦੂਰ ਏਕਤਾ
ਜਿੰਦਾਬਾਦ।
ਨਰੇਗਾ ਦਾ ਸਾਡਾ ਕੰਮ ਨਹੀਂ ਚੱਲ ਰਿਹਾ ਜੀ। ਸਾਨੂੰ 5 ਸਾਲਾਂ ਤੋਂ ਪਹਿਲਾਂ ਸਾਡਾ ਮੁੰਡਾ ਕੰਮ ਕਰਦਾ ਸੀ ਨਰੇਗਾ ਦਾ, ਠੀਕ ਹੈ। ਹੁਣ ਵੀ ਸਾਡਾ ਕੰਮ ਇਹਨਾਂ ਨੇ ਬੰਦ ਕਰਤਾ।
ਕਿਹਨਾਂ ਵੱਲੋਂ ਕਰਾਇਆ ਗਿਆ?
ਇਹ ਜੀ ਆਪਾਂ ਸਰਕਾਰਾਂ ਦੇ ਕਰਕੇ ਹੀ, ਪੰਚਾਇਤਾਂ ਨੇ ਸਾਡਾ ਬੰਦ ਕਰਾ।
ਜਿਵੇਂ ਆਪਾਂ ਨੂੰ ਸਾਲ 'ਚ 100 ਦਿਨ ਕੰਮ ਚੱਲਦਾ ਹੁੰਦਾ, ਜਿਵੇਂ 31 ਮਾਰਚ ਨੇੜੇ ਆ, ਕਿ ਕਿੰਨੇ ਦਿਨ ਇਸ ਤੋਂ ਪਹਿਲਾਂ ਚੱਲ ਚੁੱਕੇ ਕੰਮ?
ਜੀ ਸਾਨੂੰ ਪੰਜ ਮਸਤੌਲ ਲਵਾਏ ਆ ਸਾਰੇ ਤਿੰਨ ਕੁ।
ਕਿੰਨੀ ਕੁ ਲੇਬਰ ਹੈ ਤੁਹਾਡੀ?
ਸਾਡੇ ਕੋਲ ਇਹ ਹੈਗਾ 100 150 ਬੰਦਾ ਜੀ।
ਹੋਰ ਕੋਈ ਜਿਵੇਂ ਆਪਾਂ ਨੂੰ ਗਰੀਬ ਪਰਿਵਾਰਾਂ ਨੂੰ ਮੁਸ਼ਕਲਾਂ ਆਉਂਦੀਆਂ, ਜਿਵੇਂ ਫਲੱਸ਼ਾਂ ਬਰਾਜ ਜਾਂ ਮਕਾਨਾਂ ਬਾਰੇ ਜਾਂ
ਨਹੀਂ, ਉਹ ਸਾਨੂੰ ਜੀ
ਉਹਦੇ ਬਾਰੇ ਹੈਗੀ ਹੈ ਜੀ।
ਸਾਰੀਆਂ ਮੁਸ਼ਕਲਾਂ ਹੀ ਨਹੀਂ ਦਿੰਦੇ
ਕਿਸੇ ਦੇ ਕੋਈ ਲੈਟਰਿਨ ਬਾਥਰੂਮ ਬਹੁਤ ਤਰ੍ਹਾਂ ਦੇ ਨਹੀਂ ਬਣੇ, ਮਗਰ ਫਿਰਦੇ ਆ ਸਾਰੇ।
ਹਾਂ।
ਮਕਾਨ ਟੁੱਟੇ ਸੀ ਜੀ, ਮੀਂਹ ਨਾਲ ਮਕਾਨ ਟੁੱਟੇ ਸੀ, ਕੋਈ ਮਕਾਨ ਨਹੀਂ ਬਣਾ ਕੇ ਦਿੱਤੇ ਜੀ ਕਿਸੇ ਨੂੰ।
ਕਮਰੇ ਵੀ ਨਹੀਂ ਮਿਲੇ।
ਉਹ ਸਭ ਹੁਣ ਕਰਜ਼ਾ ਚੱਕ ਚੱਕ ਕੇ ਗਰੀਬਾਂ ਨੇ ਆਪਦੇ ਆਪ ਪਾਏ ਜੀ। ਕਿਸੇ ਨੂੰ ਕੋਈ ਮਕਾਨ ਨਹੀਂ ਮਿਲਿਆ, ਕਿਸੇ ਨੂੰ ਕੋਈ
ਸਾਨੂੰ ਕਮਰੇ ਨਹੀਂ
ਕਿੰਨੀ ਕੁ ਲੇਬਰ ਹੈ ਜਿਹੜੀ ਤੁਹਾਡੇ ਮੇਟ ਨਾਲ ਹੈ?
ਇਹਦੇ ਨਾਲ ਜੀ ਅਸੀਂ 100 ਬੰਦਾ
100 ਬੰਦਾ ਤਾਂ ਹੈਗਾ ਜੀ।
ਅਸੀਂ ਆਏ ਨਹੀਂ ਜੀ ਪੂਰੇ, ਸਾਨੂੰ ਕਿਹਾ ਸੀ ਵੀ ਜ਼ਿਆਦਾ ਬੰਦੇ ਨਾ ਆਓ ਜੀ।
ਸਾਡੇ ਕੋਲ ਸਾਧਨ ਛੋਟਾ ਸੀਗਾ, ਠੀਕ ਹੈ, ਤਾਂ ਅਸੀਂ ਤਾਂ ਨਹੀਂ ਇੰਨੇ ਕੁ ਬੰਦੇ ਆਏ ਆ, ਠੀਕ ਹੈ।
35 ਬੰਦੇ।
ਜਿਹੜਾ 100 150 ਬੰਦਾ ਵਿੱਚ ਇਹ।
ਪਿੰਡ ਲਾਲਬਾਈ ਉੱਤਰੀ ਸਰ, ਸੁਖਦਰਸ਼ਨ ਸਿੰਘ ਮੇਰਾ ਨਾਮ ਹੈ। ਅਸੀਂ ਮਨਰੇਗਾ ਦੇ ਕੰਮ ਵਾਸਤੇ ਕਈ ਵਾਰੀ ਅਫਸਰਾਂ ਕੋਲ ਗਏ ਆ ਵੀ ਸਾਨੂੰ ਮਨਰੇਗਾ ਦਾ ਮਸਟੋਲ ਕੱਢ ਕੇ ਦਿਓ। ਉਹਦੇ ਵਿੱਚ ਸਾਡੇ ਨਾਲ ਵਿਤਕਰੇ ਕੀਤੇ ਜਾਂਦੇ ਸੀਗੇ ਵੀ ਪੰਚਾਇਤ ਉਹ ਬਣੂਗੀ ਫਿਰ ਅਸੀਂ ਤੁਹਾਨੂੰ ਕਰਕੇ ਦੇਵਾਂਗੇ, ਪੰਚਾਇਤ ਦਾ ਬਹੁਮਤ ਬਣੂਗਾ ਫਿਰ ਅਸੀਂ ਤੁਹਾਨੂੰ ਕੰਮ ਦੇਵਾਂਗੇ। ਸਾਨੂੰ ਉਹਦਾ ਕੰਮ ਨਹੀਂ ਦਿੱਤਾ ਗਿਆ ਜੀ ਨਰੇਗਾ ਦਾ। ਨਰੇਗਾ ਦੇ ਕੰਮ ਦੇ ਬਾਬਤ ਅਸੀਂ ਇੱਥੇ ਇਕੱਠੇ ਹੋ ਕੇ ਆਏ ਹਾਂ।
ਕੀ ਵਿਸ਼ਵਾਸ ਦਵਾਇਆ ਗਿਆ? ਕੀ ਵਿਸ਼ਵਾਸ ਦਵਾਇਆ ਗਿਆ?
ਵਿਸ਼ਵਾਸ ਸਾਨੂੰ ਇਹ ਦਵਾਇਆ ਗਿਆ ਜੀ, ਉਹ ਕਹਿੰਦੇ ਵੀ ਅਸੀਂ ਮਤਲਬ ਤੁਸੀਂ ਕੰਮ ਕਰ ਸਕਦੇ ਆ, ਮੇਟ ਨੂੰ ਕੋਈ ਨਹੀਂ ਹਟਾ ਸਕਦਾ। ਤੇ ਜਿਹੜਾ ਪੰਚਾਇਤ ਸੀ ਉਹ ਸਾਡਾ ਮੇਟ ਬਦਲਣ ਨੂੰ ਤਿਆਰ ਸੀਗੇ ਵੀ ਅਸੀਂ ਮੇਟ ਬਦਲਾਂਗੇ।
ਕਿੰਨੀ ਲੇਬਰ ਹੈ ਤੁਹਾਡੇ ਕੋਲ ਇੱਕ ਮੇਟ ਨਾਲ?
ਲੇਬਰ ਸਾਡੇ ਇੱਕ ਮੇਟ ਨਾਲ ਜੀ 100 ਬੰਦਾ ਹੈ।
ਮੈਂ ਬਲਵੰਤ ਸੰਮੇਵਾਲੀ, ਰਾਸ਼ਟਰੀ ਸਕੱਤਰ, ਲੋਕ ਸਭਾ ਹਲਕਾ ਫਿਰੋਜ਼ਪੁਰ, ਇੰਚਾਰਜ ਨੈਸ਼ਨਲਿਸਟ ਜਸਟਿਸ ਪਾਰਟੀ। ਅੱਜ ਅਸੀਂ ਏਡੀਸੀ ਵਿਕਾਸ ਦੇ ਪਹੁੰਚੇ ਆ, ਜਿਹੜੀ ਮਜ਼ਦੂਰ ਲਾਲਬਾਈ ਦੀ ਆਈ ਏ। ਇਹਨਾਂ ਨੂੰ ਨਰੇਗਾ ਪ੍ਰਤੀ ਕਾਫੀ ਮੁਸ਼ਕਲਾਂ ਆ ਰਹੀਆਂ ਸੀ। ਉਹਦੇ ਵਿੱਚ ਇਹਨਾਂ ਦੀਆਂ ਜਿਹੜੀਆਂ ਮੈਂ ਮੁਸ਼ਕਲਾਂ ਵੀ ਸੁਣੀਆਂ ਤੇ ਇੱਥੇ ਇੱਕ ਲੋਕਪਾਲ ਜਿਹੜੇ ਸਾਡੇ ਅਫਸਰ ਨੇ, ਅਸੀਂ ਉਹਨਾਂ ਨੂੰ ਇੱਕ ਕੰਪਲੇਂਟ ਵੀ ਦਿੱਤੀ ਏ। ਉਹਨਾਂ ਨੇ ਸਾਨੂੰ ਇੱਕ ਵਿਸ਼ਵਾਸ ਦਿਵਾਇਆ ਕਿ ਵੀ ਕੁਝ ਦਿਨਾਂ ਦੇ ਵਿੱਚ ਵਿੱਚ ਜਿਹੜਾ ਨਰੇਗਾ ਦੇ ਕੰਮ ਹੈ ਉਹ ਜਲਦ ਚਲਾ ਕੇ ਦਿੱਤੇ ਜਾਣਗੇ। ਇੱਕ ਇਹਨਾਂ ਨੇ ਜਿਹੜੇ ਮਜ਼ਦੂਰ ਏ, ਘੱਟੋ ਘੱਟ 200 ਲੇਬਰ, ਇਹਨਾਂ ਦੇ ਦੋ ਮੇਟ ਏ, ਦੋ ਮੇਟਾਂ ਦੀਆਂ ਜਿਹੜੀਆਂ ਐਪ ਚੱਲ ਰਹੀਆਂ, ਪਰ ਉਹ ਇਹਨਾਂ ਨੂੰ ਜਿਹੜੀ ਹਾਜ਼ਰੀ ਨਹੀਂ ਲਾਉਣ ਦਿੱਤੀ। ਅਸੀਂ ਉਹਨਾਂ ਦੇ ਖਿਲਾਫ ਵੀ ਕੰਪਲੇਂਟ ਦਿੱਤੀ ਵੀ ਜਿਹੜੇ ਮਜ਼ਦੂਰਾਂ ਨੇ ਇਹ ਗੱਲ ਕਹੀ ਏ ਕਿ ਸਾਡੇ ਜਿਹੜੇ ਮੇਟ ਇਹ ਨਾ ਬਦਲੇ ਜਾਣ।